ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਦਾ ਧੰਨਵਾਦ, ਜਿਹੜੇ ਭਰਾਵਾਂ ਨੇ ਆਪਾਂ ਨੂੰ ਬੀ ਆਰਡਰ ਕੀਤਾ ਤੇ ਆਪਾਂ ਪਹੁੰਚਦਾ ਕਰਤਾ। ਜਿਨ੍ਹਾਂ ਜਿਨ੍ਹਾਂ ਦੇ ਆਪਣੇ ਕੋਲੇ ਮੈਸੇਜ ਆ ਗਏ, ਧੰਨਵਾਦ ਉਹਨਾਂ ਵੀਰਾਂ ਦਾ। ਅੱਛਾ ਜੀ, ਪਹਿਲੇ ਸਟਾਕ ਦੇ ਵਿੱਚੋਂ ਸੌ ਪੀਸ ਦੇ ਵਿੱਚੋਂ ਆਪਣੇ ਕੋਲੇ ਇਹ ਸੱਠ ਪੀਸ ਰਹਿ ਗਏ, ਚਾਲੀ ਆਪਣੇ ਸੇਲ ਹੋ ਚੁੱਕੇ ਨੇ। ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਆਪਾਂ ਜ਼ਿਮੀਂਦਾਰ ਭਰਾਵਾਂ ਦੇ ਵਾਸਤੇ ਵੀ ਇੱਕ ਨਵੀਂ ਸਰ੍ਹੋਂ ਦੀ ਵਰਾਇਟੀ ਤਿਆਰ ਕੀਤੀ ਹੈ, ਐਮ ਆਰ ਪੱਚੀ ਇਕਿਆਸੀ। ਕਈ ਵੀਰਾਂ ਦੇ ਮੈਸੇਜ ਆਏ ਸੀ ਵੀ ਵੀਰ, ਇਹਦਾ ਰੇਟ ਕੀ ਹੈ? ਇਸ ਸਰ੍ਹੋਂ ਦਾ ਇੱਕ ਕਿਲੋ ਦਾ ਪੰਜ ਸੌ ਰੁਪਈਆ ਰੇਟ ਰੱਖਿਆ ਹੋਇਆ ਹੈ। ਇੱਕ ਏਕੜ 'ਚ ਇੱਕ ਕਿਲੋ ਬੀਜੀ ਜਾਂਦੀ ਹੈ। ਜਿਹੜੇ ਜਿਹੜੇ ਭਰਾਵਾਂ ਨੇ ਵੀ ਆਰਡਰ ਕਰਨਾ ਹੋਵੇ, ਆਪਾਂ ਔਨਲਾਈਨ ਵੀ ਪਹੁੰਚਦਾ ਕਰ ਦਿਆਂਗੇ। ਔਨਲਾਈਨ ਡਿਲੀਵਰੀ ਦਾ ਖਰਚਾ ਮੰਗਾਉਣ ਵਾਲੇ ਦਾ ਹੋਊਗਾ, ਆਪਣਾ ਸਿਰਫ ਪੰਜ ਸੌ ਰੁਪਈਆ ਰੇਟ ਹੈ। ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ ਵੀ, ਆਪਣੇ ਕੋਲ ਸਟਾਕ ਬਹੁਤ ਪਿਆ। ਇਹ ਛੋਟੀ ਜਿਹੀ ਕੋਸ਼ਿਸ਼ ਕੀਤੀ, ਆਪਣੀ ਤਿੰਨ ਸਾਲਾਂ ਦੀ ਮਿਹਨਤ ਰੰਗ ਲਿਆ ਰਹੀ ਹੈ ਕਿ ਆਪਣੀ ਸਰ੍ਹੋਂ ਕਾਮਯਾਬ ਹੈ, ਬਹੁਤ ਹੀ ਕਾਮਯਾਬ ਹੈ। ਜਿਹੜੇ ਜਿਹੜੇ ਭਰਾਵਾਂ ਨੇ ਬੀਜੀ ਸੀ ਪਿਛਲੇ ਸਾਲ, ਆਪਾਂ ਨੂੰ ਰਿਜ਼ਲਟ ਬਹੁਤ ਚੰਗਾ ਮਿਲਿਆ। ਇਹ ਮੰਡੀ ਦੇ ਵਿੱਚ ਰੇਟ ਪੱਖੋਂ ਵੀ ਦੂਜੀਆਂ ਸਰ੍ਹੋਂ ਨਾਲੋਂ ਅੱਗੇ ਰਹੀ ਹੈ। ਕੁਇੰਟਲ ਮਗਰ ਤਿੰਨ ਤੋਂ ਪੰਜ ਸੌ ਰੁਪਏ ਦਾ ਰੇਟ ਦਾ ਫਰਕ ਰਿਹਾ ਹੈ। ਕਿਉਂ ਰਿਹਾ? ਇੱਕ ਤਾਂ ਇਹਦੀ ਤੇਲ ਦੀ ਮਾਤਰਾ ਬਹੁਤ ਜ਼ਿਆਦਾ ਹੈ ਅਤੇ ਇੱਕ ਇਹਦਾ ਰੰਗ ਬਿਲਕੁਲ ਕਾਲਾ ਹੋਣਾ ਕਰਕੇ ਰੇਟ ਵੱਧ ਮਿਲ ਰਿਹਾ। ਜਿਹੜੇ ਜਿਹੜੇ ਭਰਾਵਾਂ ਨੇ ਆਰਡਰ ਕੀਤਾ, ਆਪਾਂ ਪਹੁੰਚਦੇ ਕਰਤੇ, ਧੰਨਵਾਦ ਦੁਬਾਰਾ ਫਿਰ ਉਹਨਾਂ ਦਾ। ਜੇ ਕਿਸੇ ਨੂੰ ਬੀਜ ਦੀ ਲੋੜ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੈ। ਪੈਕਟ ਦੇ ਉੱਤੇ ਆਪਣਾ ਮੋਬਾਈਲ ਨੰਬਰ ਦਿੱਤਾ ਹੋਇਆ ਹੈ, ਆਪਣੇ ਨਾਲ ਸੰਪਰਕ ਕਰ ਸਕਦੇ ਹੈ। ਧੰਨਵਾਦ ਜੀ।